ਜੈਤੇਗ ਸਿੰਘ।
ਹੈ ਜੀ?
ਜੈਤੇਗ ਸਿੰਘ।
ਨਾਨੀ ਯਾਦ ਆਉਣਾ, ਇਹਦਾ ਕੀ ਮਤਲਬ ਹੁੰਦਾ?
मैं नहीं बताऊंगा।
ਉਖਲੀ ਵਿੱਚ ਸਿਰ ਦਿੱਤਾ ਤਾਂ ਮਾਹੌਲਿਆਂ ਦਾ ਕੀ ਡਰ?
ਵੀ ਮਤਲਬ ਮੁਸੀਬਤ ਮੋਲ ਲੈ ਲਈ ਆਪਦੇ ਆਪ ਹੀ।
Are you comedy me?
ਬੁੱਢੀ ਘੋੜੀ ਲਾਲ ਲਗਾਮ, ਇਹਦਾ ਕੀ ਹੋਊ?
ਇਹ ਨਹੀਂ ਪਤਾ।
ਊਠ ਦੇ ਮੂੰਹ 'ਚ ਜੀਰਾ, ਇਹਦਾ ਪਤਾ ਤੈਨੂੰ ਕੀ ਮਤਲਬ ਇਹ ਗੱਲ?
ਊਠ ਦੇ ਮੂੰਹ ਨਹੀਂ, ਇੰਨਾ ਨਹੀਂ ਪਤਾ ਹੈਗਾ।
जलवा है हमारा।
ਤੇ I don't understand what you say, please repeat it properly, ਹਨਾ? ਤੇ ਪੰਜਾਬੀ 'ਚ ਆਪਾਂ ਸਿਰਫ ਐਂ ਹੀ ਕਹਿਣਾ ਹੁੰਦਾ ਹੈ।
कैसा लगा मेरा मजाक?
ਹਨਾ, ਉਹਦੇ ਹੱਥ 'ਚ ਕਿਰਪਾਨ ਸੀਗੀ ਪੰਜਾਬੀਆਂ ਦੇ ਹੱਥ 'ਚ, ਹਨਾ, ਤੇ ਉਹ ਕਹਿੰਦਾ ਬੜਾ, ਤੇ ਉਹ ਕਹਿੰਦੇ ਆ ਜਾਓ ਬਈ, ਇਹਨੂੰ ਪਹਿਲਾਂ ਵਾੜਨਾ ਪੈਣਾ।
ये बड़ी अच्छी बात कही आप।
ਉਖਲੀ 'ਚ ਸਿਰ ਦਿੱਤਾ ਮਾਹੌਲਿਆਂ ਦਾ ਕੀ ਡਰ ਹੈ?
ਉਖਲੀ 'ਚ ਸਿਰ ਦਿੱਤਾ, ਐ ਲੱਗਦਾ ਜੀ ਜਿਵੇਂ ਮਤਲਬ ਤੁਰੇ ਜਾ ਰਹੇ ਹਾਂ ਆਪਾਂ, ਹਨਾ।
अबे जल्दी बोल, कल सुबह पनवेल निकलना है।
ਵੀ ਸਿੱਧਾ ਜਾ ਰਹੇ ਹਾਂ, ਵੀ ਨਹੀਂ ਕਿਤੇ ਗਏ ਪੰਗਾ ਲੈ ਲਿਆ ਕਿਤੇ।
ਮੁਹਾਵਰੇ ਕਰਾਂਦੇ ਤਾਂ ਹੈ।
ਹਾਂਜੀ।
ਕਰਾਉਂਦੇ ਨੇ, ਆਉਂਦੇ ਨੇ ਮੁਹਾਵਰੇ? ਅਸੀਂ ਵੀ ਜਾਂਦੇ ਚੋਰ ਦੀ ਲੰਗੋਟੀ ਸਹੀ, ਇਹਦਾ ਪਤਾ ਮਤਲਬ ਕੀ ਹੁੰਦਾ ਤੁਹਾਨੂੰ?
ਮਤਲਬ ਨਹੀਂ ਪਤਾ ਇਹਦਾ।
हाँ भाई, कैसी लगी? आगे स्वाद।
ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਹੋਰ ਖਾਸ ਵੀਡੀਓ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬੇਸ਼ੱਕ ਅੱਜ ਦੇ ਸਮੇਂ ਦੇ ਵਿੱਚ ਆਪਾਂ ਤਰੱਕੀ ਕਰ ਰਹੇ ਹਾਂ, ਤੇ ਜਿਵੇਂ ਸਿਆਣੇ ਕਹਿੰਦੇ ਨੇ ਕਿ ਕੁਝ ਪਾਉਣ ਲਈ ਕੁਝ ਖੋਣਾ ਵੀ ਪੈਂਦਾ ਹੈ, ਪਰ ਇਸ ਸਮੇਂ ਜੋ ਅਸੀਂ ਪਾ ਰਹੇ ਹਾਂ ਉਸ ਦੇ ਲਈ ਸਾਨੂੰ ਬਹੁਤ ਕੁਝ ਖੋਣਾ ਪੈ ਰਿਹਾ ਹੈ। ਸਾਡੀਆਂ ਜੜ੍ਹਾਂ, ਸਾਡਾ ਸੱਭਿਆਚਾਰ, ਸਾਡੀ ਬੋਲੀ, ਬਹੁਤ ਕੁਝ ਅਜਿਹਾ ਹੈ ਕਿ ਇਹਨਾਂ 'ਤੇ ਕਈ ਵਾਰ ਆਪਣਾ ਧਿਆਨ ਵੀ ਨਹੀਂ ਜਾਂਦਾ ਕਿ ਉਹ ਚੀਜ਼ਾਂ ਆਪਣੇ ਵਿੱਚੋਂ ਗਾਇਬ ਹੋ ਰਹੀਆਂ ਨੇ। ਤੇ ਇਹਨਾਂ ਗਾਇਬ ਹੁੰਦੀਆਂ ਚੀਜ਼ਾਂ ਦੇ ਵਿੱਚੋਂ ਇੱਕ ਖਾਸ ਚੀਜ਼ ਜੋ ਕਹਿ ਸਕਦੇ ਹਾਂ ਅਣਮੁੱਲੀ ਚੀਜ਼ ਹੈ, ਗਾਇਬ ਹੋ ਰਹੀ ਹੈ, ਉਹ ਹੈ ਸਾਡੀ ਬੋਲੀ। ਬੋਲੀ ਦੇ ਵਿੱਚ ਬਹੁਤ ਸਾਰਾ ਬਦਲਾਵ ਆ ਰਿਹਾ ਹੈ। ਪਹਿਲਾਂ ਦੇ ਬਜ਼ੁਰਗ ਅਖਾਣ, ਮੁਹਾਵਰੇ, ਕਹਾਵਤਾਂ ਆਪਣੀ ਬੋਲੀ ਦੇ ਵਿੱਚ ਅਕਸਰ ਵਰਤਿਆ ਕਰਦੇ ਸਨ, ਪਰ ਅੱਜ ਕੱਲ੍ਹ ਗਾਇਬ ਹੋ ਰਹੀਆਂ ਨੇ। ਕੀ ਕਾਰਨ ਹੈ ਕਿ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ, ਬੱਚਿਆਂ ਨੂੰ ਆਉਂਦੀਆਂ ਨੇ ਕਹਾਵਤਾਂ, ਮੁਹਾਵਰੇ? ਆਓ ਜਾਣਦੇ ਹਾਂ। ਕੀ ਨਾਮ ਹੈ ਸਰ ਜੀ?
ਜਸਬੀਰ ਹੈ ਜੀ।
ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਅੱਜ ਕੱਲ੍ਹ ਨਾ ਜਿਵੇਂ ਆਪਣੀ ਬੋਲੀ 'ਚ ਪਹਿਲਾਂ ਬਜ਼ੁਰਗ ਕਹਾਵਤਾਂ, ਮੁਹਾਵਰੇ ਬੋਲਦੇ ਹੁੰਦੇ ਸੀ, ਅੱਜ ਕੱਲ੍ਹ ਬੱਚਿਆਂ ਨੂੰ ਬਹੁਤ ਘੱਟ ਪਤਾ ਹੈਗਾ, ਵੀ ਪਤਾ ਨਹੀਂ ਹੈਗਾ, ਉਹਦਾ ਕੀ ਕਾਰਨ ਲੱਗਦਾ ਤੁਹਾਨੂੰ?
ਉਹਦਾ ਕਾਰਨ ਇਹ ਹੈਗਾ ਵੀ ਸਕੂਲਾਂ ਦੇ ਵਿੱਚ ਤਾਂ ਬਿਲਕੁਲ ਨਹੀਂ ਪੜ੍ਹਾਏ ਜਾਂਦੇ ਹੈਗੇ। ਉਹ ਸਕੂਲਾਂ ਵਾਲੇ ਕਹਿੰਦੇ ਜੀ ਘਰ ਜਾ ਕੇ ਇਹ ਕਰਿਓ, ਹਨਾ। ਮਾਂ ਪਿਓ ਕੋਲ ਹੁਣ ਜਿੰਨਾ ਕੋ ਮਾਂ ਪਿਓ ਕੋਲ ਤੇ ਆਉਂਦੇ ਆ, ਜੇ ਉਹ ਮੁਹਾਵਰੇ ਹੈ ਵੀ ਹੈ, ਉਹਨਾਂ 'ਚ ਥੋੜ੍ਹੇ ਬਹੁਤ ਚੇਂਜ ਹੋ ਗਏ। ਉਹਨਾਂ ਦੇ ਐਗਜ਼ਾਮਪਲ ਦੇ ਨਾਲ ਪਹਿਲਾਂ ਸਕੂਲਾਂ 'ਚ ਘੱਟ ਤੋਂ ਘੱਟ ਇੱਕ ਪੀਰੀਅਡ ਲਾਇਆ ਜਾਂਦਾ ਸੀਗਾ, ਹਨਾ। ਹੁਣ ਤਾਂ ਸਕੂਲ ਵਾਲੇ ਤਾਂ ਮਾਂ ਪਿਓ ਤੇ ਸੁੱਟ ਦਿੰਦੇ ਹੈਗੇ ਵੀ ਯਾਰ ਤੁਸੀਂ, ਹਾਂ, ਪੇਰੈਂਟ ਦੇ ਵੀ ਮੁਹਾਵਰੇ, ਹਾਂ।
ਤੁਸੀਂ ਜਿਵੇਂ ਘਰ 'ਚ ਬੋਲੀ ਬੋਲਦੇ ਹੋ, ਕਦੇ ਕਹਾਵਤਾਂ, ਮੁਹਾਵਰੇ ਵਗੈਰਾ ਬੋਲਦੇ ਹੋ?
ਮੋਸਟਲੀ ਹਾਂਜੀ, ਬੱਚਿਆਂ ਨੂੰ ਹਾਂਜੀ, ਜ਼ਰੂਰ ਕਰੀਦੀ ਹੈ।
Use ਕਰਦੇ ਹੋ? ਤੁਹਾਡਾ ਕੀ ਨਾਮ ਹੈ ਬੇਟੇ?
ਜੈਤੇਗ ਸਿੰਘ।
ਹੈ ਜੀ?
ਜੈਤੇਗ ਸਿੰਘ।
ਠੀਕ ਹੈ। ਤੁਹਾਨੂੰ ਆਉਂਦੇ ਆ ਕਹਾਵਤਾਂ, ਮੁਹਾਵਰੇ?
ਕੀ ਬੋਲਦੇ ਆ, ਮੁਹਾਵਰੇ ਆਉਂਦੇ ਆ, ਦੱਸੋ।
ਨਾਨੀ ਯਾਦ ਆਉਣਾ, ਇਹਦਾ ਕੀ ਮਤਲਬ ਹੁੰਦਾ?
ਨਾਨੀ ਯਾਦ ਆਉਣਾ, ਇਹਦਾ ਕੀ ਮਤਲਬ ਹੋਊਗਾ?
ਇਹਨਾਂ ਦੋਨਾਂ ਨੂੰ ਪੁੱਛੋ ਜੀ, ਇਹ ਦੋਨੇ 10th ਨੇ, ਹਰਗੁਣ ਸਰਗੁਣ, ਇਹ ਦੱਸ
ਕੀ ਨਾਮ ਹੈ ਤੇਰਾ ਜੀ?
ਸਰਗੁਣ ਕੌਰ।
ਠੀਕ ਹੈ, ਆਉਂਦੀਆਂ ਨੇ ਕਹਾਵਤਾਂ ਤੁਹਾਨੂੰ?
ਹਾਂਜੀ।
ਉਖਲੀ ਵਿੱਚ ਸਿਰ ਦਿੱਤਾ ਤਾਂ ਮਾਹੌਲਿਆਂ ਦਾ ਕੀ ਡਰ?
ਵੀ ਮਤਲਬ ਮੁਸੀਬਤ ਮੋਲ ਲੈ ਲਈ ਆਪਦੇ ਆਪ ਹੀ।
ਹਾਂ, ਨਹੀਂ, ਮੁਸੀਬਤਾਂ ਮੋਲ ਲੈ ਲਈ ਵੀ ਫਿਰ ਨੁਕਸਾਨ ਜੋ ਮਰਜ਼ੀ ਹੋਵੇ ਦੇਖੀ ਜਾਊਗੀ, ਹਨਾ? ਠੀਕ ਹੈ। ਤੇ ਬੁੱਢੀ ਘੋੜੀ ਲਾਲ ਲਗਾਮ, ਇਹਦਾ ਕੀ ਹੋਊ? ਇਹ ਆਮ ਤੌਰ ਤੇ ਵਰਤੇ ਦੇ ਨੇ।
ਇਹ ਨਹੀਂ ਪਤਾ।
ਠੀਕ ਹੈ। ਤੇ ਉੱਠ ਗਈ ਤਾਂ ਊਠ, ਨਾ ਉੱਠੀ ਤਾਂ ਰੇਤੇ ਦੀ ਮੁੱਠ।
ਨਾ, ਇਹ ਵੀ ਨਹੀਂ ਪਤਾ।
ਹਾਂ, ਇੰਨੇ ਔਖੇ ਨਹੀਂ, ਸਿੰਪਲ ਵਾਲੇ ਥੋੜੇ।
ਸਿੰਪਲ, ਸਿੰਪਲ, ਸਿੰਪਲ ਆਉਂਦੇ ਨੇ।
ਮੈਂ ਇਹਨਾਂ ਨੂੰ ਕਹਿੰਦਾ ਰਹਿੰਦਾ ਹੁੰਦਾ ਵੀ ਜੇ ਜਦੋਂ ਇਹ ਆ ਗਏ ਪੁੱਤ ਆ ਜਾ, ਆਪਾਂ ਇੱਕ ਘੰਟਾ ਲਾ ਲਈਏ, ਨਾਲੇ ਆਪਾਂ ਨੂੰ ਯਾਦ ਹੋ ਜਾਣਗੇ, ਨਾਲੇ ਤੁਹਾਨੂੰ ਹੋ ਜਾਣਗੇ। ਤੇ ਸਕੂਲਾਂ ਦੇ ਵਿੱਚ ਵੀ ਨਾ ਜੇ ਤੁਸੀਂ ਆਪਾਂ
ਵੀ ਆਮ ਤੌਰ ਤੇ ਜੋ ਆਮ ਬੋਲੀ ਜੋ ਬੋਲਦੇ ਨੇ।
ਹਾਂ, ਉਹ ਬੋਲੀ ਆ, ਉਹ ਵੀ ਮਤਲਬ ਕਿ ਨਾ ਜੇ ਬੱਚਿਆਂ ਨੂੰ ਹੁਣ ਦੀ ਜਿਹੜੀ ਜਨਰੇਸ਼ਨ ਹੈ, ਜੇ ਇਹਨਾਂ ਨੂੰ ਐਗਜ਼ਾਮਪਲ ਦੇ ਨਾਲ ਸਮਝਾਇਆ ਜਾ ਤਾਂ ਹੀ ਉਹ ਚੀਜ਼ ਨੂੰ ਸਮਝ ਸਕਦੇ ਆ, ਕਿਉਂਕਿ ਜਿਹੜੇ ਉਹ ਚ ਵਰਡ ਯੂਜ਼ ਹੋਏ ਆ, ਜਿਵੇਂ ਊਂਟ ਦੇ ਮੂੰਹ 'ਚ ਜੀਰਾ, ਜੀਰਾ ਹੁਣ ਇਹਨਾਂ ਨੂੰ ਪਤਾ ਹੀ ਨਹੀਂ ਜੀਰਾ ਕੀ ਚੀਜ਼ ਹੈ।
ਕੀ ਹੁੰਦਾ ਇਹੀ ਨਹੀਂ ਪਤਾ।
ਹਾਂ, ਵੀ ਇਹ ਕੀ ਚੀਜ਼ ਹੈ। ਮਤਲਬ ਕਿ ਉਹ ਜੇ ਆਪਾਂ ਮਤਲਬ ਕਿ ਡੇਲੀ, ਵੈਸੇ ਤਾਂ ਬਹੁਤ ਵਧੀਆ ਡੇਲੀ ਲਾਈਫ 'ਚ ਯੂਜ਼ ਕਰੀਏ ਜਾਂ ਕੁਛ ਹੈ ਤਾਂ ਮਤਲਬ
ਉਹ ਗੱਲ ਦਾ ਵਜਨ ਵੀ ਪੈਂਦਾ ਸੀ ਹਨਾ, ਜਦੋਂ ਮੁਹਾਵਰੇ ਕਹਾਵਤਾਂ ਵਿੱਚ ਅਖਾਣ।
ਪਤਾ ਕੀ ਇਹ ਸ਼ਹਿਰਾਂ ਦੇ ਵਿੱਚ ਆਪਣੇ ਬੱਚਿਆਂ ਦੇ ਗ੍ਰੈਂਡ ਪੇਰੈਂਟਸ ਨਹੀਂ ਹੈਗੇ ਕਈਆਂ ਦੇ ਨਾਲ, ਮੇਨ ਰੀਜ਼ਨ ਮੈਨੂੰ ਇਹ ਲੱਗ ਰਿਹਾ ਹੈ ਨਾ, ਕਿਉਂਕਿ ਜੁਆਇੰਟ ਫੈਮਿਲੀ 'ਚ ਨਹੀਂ ਰਹਿ ਰਹੇ, ਫੈਮਿਲੀ 'ਚ ਜ਼ਿਆਦਾਤਰ ਨਿਊਕਲੀਅਰ ਫੈਮਿਲੀ, ਛੋਟੀਆਂ ਫੈਮਲੀਆਂ ਦੇ ਬੱਚਿਆਂ ਨੂੰ ਜੋ ਜ਼ਿਆਦਾ ਚੀਜ਼ ਪੁਰਾਣੀ, ਹਾਂਜੀ, ਉਹੀ ਦੱਸ ਸਕਦੇ ਨੇ, ਹੈ ਨਾ।
ਜੇ ਇਹਨਾਂ ਦੇ ਬਾਰੇ ਨਾ ਮਤਲਬ ਕਿ ਤੁਸੀਂ ਐਂ ਲਾ ਲਓ ਵੀ ਸਕੂਲ ਲੈਵਲ ਤੇ ਵੀ ਜੇ ਆਪਣੇ ਪੰਜਾਬੀ ਨੂੰ ਅੱਗੇ ਲੈ ਕੇ ਜਾਣਾ ਤਾਂ ਸਕੂਲ ਲੈਵਲ ਤੇ ਵੀ ਇੱਕ ਛੋਟੇ ਛੋਟੇ ਕੰਪੀਟੀਸ਼ਨ ਹੋਣ, ਜਿਵੇਂ ਮੰਨ ਲਓ ਕੋਈ ਗੇਮਸ ਦੇ ਪੀਰੀਅਡ ਹੁੰਦੇ ਆ, ਚਲੋ ਮਹੀਨੇ 'ਚ, ਅਸੀਂ ਹਫ਼ਤੇ 'ਚ ਨਹੀਂ ਕਹਿੰਦੇ, ਮਹੀਨੇ 'ਚ ਇੱਕ ਵਾਰੀ ਇਹ ਕੰਪੀਟੀਸ਼ਨ ਹੋ ਜਾਣ ਵੀ ਠੀਕ ਹੈ, ਨਾਲੇ ਬੱਚਿਆਂ ਨੂੰ ਯਾਦ ਹੋਏ, ਨਾਲੇ ਬੱਚਿਆਂ ਦੀ ਜੁਆਇਨ, ਨਾਲੇ ਬੱਚਿਆਂ ਨੂੰ ਸਿੱਖਣ ਨੂੰ ਬਹੁਤ ਵਧੀਆ ਚੀਜ਼ ਹੈ। ਇੱਕ ਵੱਡੀ ਗੱਲ ਨੂੰ ਤੁਸੀਂ ਛੋਟੀ ਚੀਜ਼ ਸਮਝਾ ਦੇਣਾ। ਹਾਂ, ਮਤਲਬ ਕਿ
ਨਹੀਂ, ਬਹੁਤ ਵਧੀਆ ਗੱਲ ਕਹੀ ਆ, ਵੱਡੇ ਸ਼ਬਦ ਨੂੰ ਮਤਲਬ
ਹਾਂ, ਛੋਟੇ ਸ਼ਬਦਾਂ ਦੇ ਵਿੱਚ। ਅਸੀਂ ਵੀ ਹੁਣ ਮਤਲਬ ਜਦੋਂ ਪੁਰਾਣੇ ਗਾਣੇ ਸੁਣਦੇ ਸੀ ਤਾਂ ਉਹਦੇ 'ਚ ਆ ਜਾਂਦਾ ਹੁੰਦਾ ਸੀਗਾ ਕੋਈ ਵਰਡ, ਤਾਂ ਉਹਨੂੰ ਨਹੀਂ ਵੀ ਹੋਣਾ ਤਾਂ ਵੀ ਉਹਨੂੰ ਧਿਆਨ ਨਾਲ ਸੁਣਨਾ ਵੀ ਯਾਰ ਹਾਂ ਇਹ ਚੀਜ਼ ਹੈ। ਉਹ ਚੀਜ਼ਾਂ ਹੁਣ ਮਤਲਬ ਆਪਾਂ ਦੂਰ ਹੁੰਦੀਆਂ ਜਾਂਦੇ ਆ।
ਤੇ ਕੀ ਤੁਹਾਡੀ ਇਹ ਕਲਿੱਪ ਅਸੀਂ ਪਾ ਸਕਦੇ ਹਾਂ?
ਹਾਂਜੀ, ਪਾ ਦਿਓ।
ਕੀ ਨਾਮ ਹੈ ਜੀ?
ਮੇਰਾ ਰਣਜੀਤ ਸਿੰਘ ਨਾਮ ਹੈ।
ਠੀਕ ਹੈ, ਰਾਈਟਰ ਹੋ ਹੈ?
ਬਸ ਲਾ ਲਓ ਹਿਸਾਬ।
ਠੀਕ ਹੈ। ਕਿਹੜਾ ਪਿੰਡ ਹੈ ਜੀ ਆਪਣਾ?
ਮੇਰਾ ਤਲਵੰਡੀ ਸਾਬੋ ਕੋਲ ਆ ਜੀ ਪਿੰਡ, ਤੇ ਆਉਣਾ ਪੁਜਾਰੀਆਂ।
ਠੀਕ ਹੈ, ਫਿਰ ਤਾਂ ਮਤਲਬ ਮਾਲਵੇ ਦੀ ਕਹਿ ਸਕਦੇ ਆ ਵੀ ਗੂੜੇ ਮਾਲਵੇ ਚੋਂ ਆ ਰਹੇ ਹੋ ਨਾ।
ਬਠਿੰਡੇ ਚ। ਮਾਲਵਾ ਬੈਲਟ,
ਤੁਹਾਡਾ ਕੀ ਨਾਮ ਹੈ ਵੀਰੇ?
ਮੇਰਾ ਨਾਮ ਜੱਸਾ ਸਿੰਘ ਬਾਈ।
ਤੁਸੀਂ ਕਿੱਥੇ ਜੀ?
ਮੈਂ ਮਾਨਸਾ ਤੋਂ ਹੀ ਹਾਂ।
ਮਾਨਸਾ।
ਹਾਂਜੀ, ਲਾਗੇ ਦੇ ਹਾਂ ਅਸੀਂ, ਤਲਵੰਡੀ ਸਾਬੋ ਦੇ ਮਾਨਸਾ।
ਫਿਰ ਤੁਹਾਡਾ ਇਲਾਕਾ ਦਾ ਮਤਲਬ ਜ਼ਿਆਦੇ ਜੜ੍ਹਾਂ ਨਾਲ ਜੁੜਿਆ ਹੋਇਆ ਨਾ, ਜਿਵੇਂ ਅੱਜ ਕੱਲ੍ਹ ਇੱਧਰ ਤਾਂ ਜ਼ਿਆਦੇ ਮਾਡਰਨਾਈਜੇਸ਼ਨ ਹੋ ਗਿਆ ਨਾ। ਵੀ ਇੱਕ ਨਾ ਪਹਿਲਾਂ ਆਪਣੇ ਖਾਸ ਗੱਲ ਹੁੰਦੀ ਸੀ, ਕਈ ਧਿਆਨ ਵੀ ਨਹੀਂ ਦਿੰਦੇ ਆਪਾਂ ਵੀ ਆਪਣੇ ਅਖਾਣ ਮੁਹਾਵਰੇ ਬਜ਼ੁਰਗ ਆਮ ਤੌਰ ਤੇ ਬੋਲੀ 'ਚ ਬੋਲਦੇ ਹੁੰਦੇ ਸੀ, ਅੱਜ ਕੱਲ੍ਹ ਨਹੀਂ ਬੋਲਦੇ। ਉਹ ਕੀ ਕਾਰਨ ਲੱਗਦਾ ਕਿਉਂ ਗਾਇਬ ਹੁੰਦੇ, ਤੇ ਕੀ ਤੁਹਾਨੂੰ ਲੱਗਦਾ ਵੀ ਉਹ ਬੋਲਣੇ ਚਾਹੀਦੇ ਨੇ?
ਉਹ ਜਿਹੜੇ ਉੱਧਰ ਠੇਠ ਆ ਨਾ punjabi ਆਪਣੇ, ਉਹ ਤਾਂ ਬੋਲ ਦਿੰਦੇ ਆ। ਅਸਲ 'ਚ ਇਹ ਮੈਨੂੰ ਲੱਗਦਾ ਜਿਹੜੇ ਬਜ਼ੁਰਗ ਸੀਗੇ ਉਹਨਾਂ ਕੁ ਤੱਕ ਹੀ ਰਹਿ ਗਿਆ ਇਹ।
ਉਹਨਾਂ ਨਾਲ ਹੀ ਚਲੇ ਜਾ।
ਜਿਹੜੀ ਨਵੀਂ ਪੀੜ੍ਹੀ ਆ ਗਈ ਉਹ ਬਾਹਰ ਆ ਗਈ, ਇਹ ਇਹਨਾਂ ਦਾ ਹਿੰਦੀ ਨਾਲ ਹੱਥ ਪੈ ਗਿਆ ਹਨਾ, ਇੰਗਲਿਸ਼ ਨਾਲ ਪੈ ਗਿਆ, ਉਹ ਗੱਲਾਂ ਰਹਿ ਗਈਆਂ।
ਉਹ ਚੀਜ਼ਾਂ ਖਤਮ ਤਾਂ ਹੋ ਰਹੀਆਂ ਨੇ ਜੀ, ਕਿਉਂਕਿ ਸੋਸ਼ਲ ਮੀਡੀਆ ਕੁਛ ਕੁ ਚੀਜ਼ਾਂ ਉਹ ਖਤਮ ਕਰਤੀਆਂ, ਕਿਉਂਕਿ ਉਹਨਾਂ ਕੋਲ ਟਾਈਮ ਹੀ ਨਹੀਂ ਹੈਗਾ ਕਿਸੇ ਦੀ ਗੱਲ ਸੁਣਨ ਵਾਸਤੇ, ਠੀਕ ਆ। ਜਵਾਕ ਤਾਂ ਸਾਰੇ ਦਿਨ ਫੋਨ ਤੇ ਲੱਗੇ ਰਹਿੰਦੇ ਨੇ, ਠੀਕ ਆ, ਇੰਸਟਾਗ੍ਰਾਮ। ਔਰ ਹੁਣ ਮੁਹਾਵਰੇ ਮਤਲਬ ਆਪਣੇ ਜਿਹੜੇ ਬਜ਼ੁਰਗ ਸੀ ਆਪਾਂ ਨੂੰ ਉਹ ਸਿਖਾਉਂਦੇ ਹੁੰਦੇ ਸੀ, ਠੀਕ ਆ, ਉਹ ਹੁਣ ਆਪਾਂ ਹੁਣ ਉਹ ਇੱਧਰ ਵੀ ਆ ਗਏ, ਮਤਲਬ ਚੰਡੀਗੜ੍ਹ ਸਾਈਡ ਉੱਧਰ ਐ ਮੰਨ ਕੇ ਚਲੋ ਉੱਧਰਲੇ ਜਵਾਕ ਨੇ ਜਿਹੜੇ ਹੁਣ ਮੰਨ ਲਓ ਉਹ ਮੋਬਾਈਲਾਂ ਕਣੀ ਪੈ ਗਏ, ਸਾਡੇ ਵਰਗੇ ਇੱਧਰ। ਹਾਂ, ਉਹਦੇ ਕਰਕੇ ਮਾਹੌਲ ਚੇਂਜ ਹੋ ਗਿਆ ਜੀ, ਠੀਕ ਆ। ਮਤਲਬ ਅੱਜ ਤੋਂ 20 ਸਾਲ ਪਹਿਲਾਂ ਹੈਗੀਆਂ ਸੀ ਇਹ ਚੀਜ਼ਾਂ।
ਮੋਬਾਈਲਾਂ ਨੇ ਕੰਮ ਖਰਾਬ ਕਰਤਾ ਐ ਲਾ ਲਓ ਸਾਹਿਬ।
ਤੁਸੀਂ ਮਤਲਬ ਆਮ ਬੋਲੀ 'ਚ ਵਰਤਦੇ ਹੋ ਕਦੇ ਮੁਹਾਵਰੇ ਕਹਾਵਤਾਂ?
ਕਦੇ ਕਦਾਈ ਵਰਤ ਲੈਂਦੇ ਆ।
ਜਦੋਂ ਮਿਲਦੇ
ਜਿਵੇਂ ਮਤਲਬ ਕਹੀਏ ਆਪਾਂ ਵੀ ਊਠ ਦੇ ਮੂੰਹ 'ਚ ਜੀਰਾ, ਇਹਦਾ ਪਤਾ ਤੁਹਾਨੂੰ ਕੀ ਮਤਲਬ ਹੁੰਦਾ ਵੀ ਕਿਉਂ ਵਰਤੀ ਜਾਂਦੀ ਹੈ ਇਹ ਗੱਲ?
ਊਠ ਦੇ ਮੂੰਹ ਨਹੀਂ, ਇੰਨਾ ਨਹੀਂ ਪਤਾ ਹੈਗਾ ਆਪਾਂ।
ਜਾਂ ਫਿਰ ਜਾਂਦੇ ਚੋਰ ਦੀ ਲੰਗੋਟੀ ਸਹੀ ਕਹਿ ਦਿੰਦੇ ਨੇ।
ਹਾਂ, ਮਤਲਬ ਜਦੋਂ ਕੋਈ ਮਤਲਬ ਬਾਈ ਚਾਂਸ ਆਪਣੇ ਪੈਸੇ ਮੰਨ ਲਓ ਮਾਰੀ ਜਾਂਦਾ, ਉਦੋਂ ਐ ਲੱਗਦਾ ਹੁੰਦਾ ਵੀ ਯਾਰ ਜੇ ਜਿਹੜਾ ਕੁਛ ਆ ਰਿਹਾ ਉਹੀ ਠੀਕ ਆ, ਹੈ ਜਾਂਦੇ ਚੋਰ ਦੀ ਪੱਗ ਹੀ ਸਹੀ ਹੈ, ਹਾਂ ਲੰਗੋਟੀ ਸਹੀ, ਪੱਗ ਹੀ ਸਹੀ, ਹਨਾ।
ਜਾਂਦੇ ਚੋਰ ਦੀ ਲੰਗੋਟੀ,
ਮਤਲਬ ਇਹ ਚੀਜ਼ਾਂ
ਜਾਂ ਫਿਰ ਕਹਿ ਦਿੰਦੇ ਜਿਵੇਂ ਆਮ ਬੁੜੀਆਂ ਪਿੰਡਾਂ 'ਚ ਕਹਿ ਦਿੰਦੇ ਆ ਬੁੱਢੀ ਘੋੜੀ ਲਾਲ ਲਗਾਮ ਕਿਸੇ ਨੂੰ ਦੇਖ ਕੇ।
ਹਾਂ, ਮਤਲਬ ਜਿਵੇਂ ਬੁੱਢੀ ਘੋੜੀ ਲਾਲ ਲਗਾਮ ਐ ਹੁੰਦਾ ਵੀ ਉਹ ਬੜੀ ਉਮਰ ਹੋ ਗਈ ਉਹਨਾਂ ਦੀ, ਹਨਾ, ਤੇ ਉਹ ਚੱਜ ਹਜੇ ਵੀ ਮਤਲਬ ਵੀ ਮਤਲਬ ਜਿਵੇਂ 18 19 ਸਾਲ ਦੀ ਹੋ ਰਹੀ ਹੈ ਉਹਦੇ ਅਕੋਰਡਿੰਗ, ਹਨਾ।
ਮਤਲਬ ਇਹ ਵੀ ਗੱਲ ਸੀ ਹਨਾ ਕਿਤੇ ਨਾ ਕਿਤੇ ਵੀ ਬਹੁਤ ਵੱਡੀ ਗੱਲ ਨੂੰ ਇੱਕ ਛੋਟੇ ਜਿਹੇ ਸ਼ਬਦਾਂ 'ਚ ਕਹਿ ਦਿੰਦੇ ਸੀ ਆਪਾਂ,
ਤੇ ਬਾਕੀ ਹੁਣ ਜਿਵੇਂ ਹੁਣ ਆਪਾਂ ਪੁੱਛਿਆ ਤੁਸੀਂ ਹਨਾ, ਹੁਣ ਆਪਣੇ ਫੇਰ ਯਾਦ ਆਉਣ ਲੱਗ ਗਈਆਂ ਚੀਜ਼ਾਂ, ਆਪਾਂ ਨੂੰ ਜੋ ਪੁੱਛਣ ਵਾਲੇ ਨਹੀਂ ਹੈਗਾ, ਨਵੀਂ ਪੀੜ੍ਹੀ ਸਿੱਖੂਗੀ ਕਿਵੇਂ ਹਨਾ, ਇਹ ਵੀ ਚੀਜ਼ਾਂ ਹੈਗੀਆਂ।
ਮੈਨੂੰ ਲੱਗਦਾ ਜੀ ਆਪਾਂ ਨੂੰ ਨਾ ਪੁਰਾਣੀਆਂ ਚੀਜ਼ਾਂ ਦੁਬਾਰਾ ਲੈ ਕੇ ਆਉਣੀਆਂ ਚਾਹੀਦੀਆਂ ਨੇ, ਠੀਕ ਹੈ। ਜੇ ਆਪਾਂ ਬੱਚਿਆਂ ਨੂੰ ਪੁੱਛਾਂਗੇ ਤਾਂ ਹੀ ਉਹਨਾਂ ਨੂੰ ਪਤਾ ਲੱਗੂਗਾ।
ਜਿਵੇਂ ਕਹਿੰਦੇ ਵੀ ਇੰਗਲਿਸ਼ 'ਚ ਕਹਿਣਾ ਹੋਵੇ I don't understand what you say, please repeat it properly, ਹਨਾ, ਤੇ punjabi 'ਚ ਆਪਾਂ ਸਿਰਫ ਐਂ ਕਹਿਣਾ ਹੁੰਦਾ ਹੈ।
ਹਾਂ, ਇੱਕ ਵਰਡ ਨਾਲੇ ਆਪਾਂ ਮਤਲਬ ਸਿਰਾ ਲਾ ਦਿੰਦੇ ਆ, ਹਨਾ। ਤੇ ਮਤਲਬ ਜਿਵੇਂ ਕੋਈ ਗੱਲ ਸਾਹਮਣੇ ਬਾਈ ਖੜਿਆ ਹਨਾ, ਉਹ ਜੇ ਉਹਨੂੰ ਮੈਂ ਕਰਤਾ ਵੀ ਉਹਦਾ ਮਤਲਬ ਉਹ ਸਮਝੂਗਾ ਵੀ ਕੀ ਹਾਲ ਆ, ਕੀ ਹਾਲ ਆ।
ਇੱਕ ਨਾ ਰੀਲ ਦੀ ਗੱਲ ਆ ਗਈ, ਕੱਲ ਪਰਸੋਂ ਨਾ ਓਸ਼ੋ ਦਾ ਆ ਰਹੀ ਸੀਗਾ ਨਾ ਰੀਲ ਅੱਗੇ, ਮਤਲਬ ਸਾਰੇ ਬੈਠੇ ਸੀ ਗੁਜਰਾਤੀ ਮਰਾਠੀ ਹਨਾ, ਉਹ ਕਹਿ ਰਹੇ ਵੀ ਆਪਾਂ ਅੰਦਰ ਆਉਣ ਨੂੰ ਬੋਲਣਾ ਘੱਟ ਸ਼ਬਦਾਂ 'ਚ। ਹਿਮਾਚਲੀਆਂ ਨੇ ਅਲੱਗ ਬੋਲਿਆ, ਗੁਜਰਾਤੀਆਂ ਨੇ ਅਲੱਗ ਬੋਲਿਆ, ਆਪਣੇ ਨੇ ਬੋਲਿਆ ਵੀ ਬੜਾ, ਹੁਣ ਦੱਸੋ ਬੜਾ ਹਨਾ ਸਿੱਧਾ, ਤੇ ਉਹ ਕਹਿੰਦੇ ਆ ਜਾਓ ਆ ਜਾਓ ਵੜੋ ਹਨਾ, ਉਹਦੇ ਹੱਥ 'ਚ ਕਿਰਪਾਨ ਸੀਗੀ ਪੰਜਾਬੀਆਂ ਦੇ ਹੱਥ 'ਚ ਹਨਾ, ਤੇ ਉਹ ਕਹਿੰਦਾ ਬੜਾ, ਤੇ ਉਹ ਕਹਿੰਦੇ ਆ ਜਾਓ ਬਈ ਇਹਨੂੰ ਪਹਿਲਾਂ ਵਾੜਨਾ ਪੈਣਾ, ਬਾਕੀ ਕਹਿੰਦੇ I am coming.
ਬਚਦੀ ਆ ਬੰਦੇ ਦੀ ਹਨਾ।
ਹਾਂ, ਨਾਲੇ ਨਾ ਤੜਚ ਬੋਲਿਆ ਜਾਂਦਾ ਨਾ, ਪਤਾ ਲੱਗ ਜਾਂਦਾ ਵੀ
ਵਜਨ ਗੱਲ 'ਚ ਵੀ ਵਜਨ ਵੀ ਹੁੰਦਾ।
ਹਾਂ, ਆਪਣੇ ਘੱਟ ਸ਼ਬਦ ਆ ਪਰ ਇਹਨਾਂ ਦੇ ਮਤਲਬ ਅਲੱਗ-ਅਲੱਗ ਆ ਹਨਾ, ਜਿਵੇਂ ਵੱਟ ਦਾ ਆਪਾਂ ਕਿੰਨੇ ਵਾਰ ਸੁਣਿਆ ਹਨਾ, ਹਨਾ ਵੱਟ ਦੇ ਬਥੇਰੇ ਵੱਟ ਕੱਢੇ ਖੇਤਾਂ ਦੀ ਵੱਟ, ਉਹ ਕਈ ਚੀਜ਼ਾਂ ਇਦਾਂ ਦੀਆਂ ਆਪਣੇ punjabi ਦੀਆਂ ਹਨਾ।
ਹੋਏ ਨੇ,
ਹਾਂ, ਕਿੰਨੇ ਸ਼ਬਦ ਆ ਇਹ।
ਹੋਰ ਪੁੱਛ
ਮਤਲਬ ਬੋਲਣੇ ਚਾਹੀਦੇ ਨੇ,
ਬੋਲਣੇ ਚਾਹੀਦੇ ਆ। ਆਪਾਂ ਇੱਥੇ ਨਾ ਕਈ ਵਾਰ ਆਪਣੇ ਇਹੋ ਜਿਹੇ ਲੋਕਾਂ ਨਾਲ ਵਾਹ ਪੈ ਜਾਂਦਾ ਹਨਾ, ਜਿਨ੍ਹਾਂ ਨੂੰ ਪੰਜਾਬੀ ਨਹੀਂ ਆਉਂਦੀ ਹੈਗੀ, ਹਿੰਦੀ ਆਉਂਦੀ ਹੈ ਹਨਾ, ਉਹਨਾਂ ਸਾਹਮਣੇ ਜਿੰਨਾ ਮਰਜ਼ੀ ਆਪਾਂ ਉਹ ਕਰੀ ਚੱਲ ਗਏ, ਵੱਟ ਕੱਢੀ ਚੱਲ ਗਏ ਨਾ, ਬੋਲੀ ਚੱਲ ਗਏ, ਉਹਨਾਂ ਨੂੰ ਪੰਜਾਬੀ ਨਹੀਂ ਸਮਝ ਆਉਣੀ ਹਨਾ।
ਵੱਟ ਕੱਢੀ ਜਾਈਏ,
ਕਈ ਆਪਣੇ
ਉਖਲੀ 'ਚ ਸਿਰ ਦਿੱਤਾ ਮੌਲਿਆਂ ਦਾ ਕੀ ਡਰ ਹੈ?
ਉਖਲੀ 'ਚ ਸਿਰ ਦਿੱਤਾ ਐਂ ਲੱਗਦਾ ਜੀ ਜਿਵੇਂ ਮਤਲਬ ਤੁਰੇ ਜਾ ਰਹੇ ਹਾਂ ਆਪਾਂ ਹਨਾ, ਵੀ ਸਿੱਧਾ ਜਾ ਰਹੇ ਹਾਂ, ਵੀ ਨਹੀਂ ਕਿਤੇ ਕੋਈ ਪੰਗਾ ਲੈ ਲਿਆ ਕਿਤੇ ਹੈ, ਉਹ ਐ ਮੰਨ ਕੇ ਚੱਲੋ ਵੀ ਉਖਲੀ ਸਿਰ ਦਿੱਤੀ ਹੋ ਗਿਆ ਉਹ।
ਨਹੀਂ ਐ ਹੋ ਗਿਆ ਵੀ ਜਦ ਪੰਗਾ ਲੈ ਲਿਆ ਅਗਲਾ ਕਹਿੰਦਾ ਯਾਰ ਐ ਨਾ ਹੋ ਜੇ, ਉਹ ਕਹਿੰਦਾ ਚੱਲ ਕੋਈ ਨਹੀਂ, ਹੁਣ ਜਦ ਉਖਲੀ ਸਿਰ ਦਿੱਤਾ ਮੌਲਿਆਂ ਦਾ ਕੀ ਡਰ, ਵੀ ਜਦ ਹੁਣ ਪੰਗਾ ਲੈ ਹੀ ਲਿਆ ਤਾਂ ਦੇਖੀ ਜਾਊ ਜੋ ਹੋਊਗਾ ਹਨਾ, ਵੀ ਜੋ ਨੁਕਸਾਨ ਵੀ ਕਹਿੰਦੇ ਪੰਜਾਬੀਆਂ ਦੀ ਨਾ ਵੀ ਮਤਲਬ ਹੌਸਲੇ ਨੂੰ ਵੀ ਇਹ ਰਿਪਰੈਜ਼ੈਂਟ ਕਰਦਾ ਸ਼ਬਦ, ਵੀ ਪੰਜਾਬੀ ਮਤਲਬ ਪਰਵਾਹ ਨਹੀਂ ਕਰਦੇ, ਜਦ ਦੇਖੀ ਜਾਊ ਜੋ ਹੁੰਦਾ ਹੋਈ ਜਾਊਗਾ ਹਨਾ। ਠੀਕ ਹੈ, ਚਲੋ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਜੀ, ਧੰਨਵਾਦ ਜੀ।
ਮੈਂ ਫਤਿਹਗੜ੍ਹ ਸਾਹਿਬ ਵਾਲੀਆਂ ਬੜੀ ਅੱਛੀਆਂ ਲੱਗੀਆਂ।
ਧੰਨਵਾਦ ਜੀ, ਧੰਨਵਾਦ। ਅੱਜ ਅਸੀਂ ਕਰ ਰਹੇ ਹਾਂ ਵੀ ਆਪਣੇ ਪਹਿਲਾਂ ਬਜ਼ੁਰਗ ਮੁਹਾਵਰੇ ਕਹਾਵਤਾਂ ਬੋਲਦੇ ਹੁੰਦੇ ਸੀਗੇ, ਵੀ ਅੱਜ ਕੱਲ੍ਹ ਬੋਲਦੇ ਨਹੀਂ, ਵੀ ਉਹ ਬੋਲਣੀਆਂ ਚਾਹੀਦੀਆਂ ਨੇ ਕਿ ਨਹੀਂ?
ਨਹੀਂ ਚਾਹੀਦੀਆਂ।
ਤੁਸੀਂ ਬੋਲਦੇ ਆਮ ਤੌਰ ਤੇ ਮੁਹਾਵਰੇ ਵਗੈਰਾ?
ਹਾਂਜੀ, ਅਸੀਂ ਪੰਜਾਬੀ ਹਾਂ ਜੀ, ਮੈਂ ਤਾਂ ਟਰੈਵਲ ਹੀ ਕਰਦਾ ਨਾ ਉਰੇ, ਮੈਂ ਹੁਣੀ
ਅੱਛਾ ਅੱਛਾ ਅੱਛਾ, ਠੀਕ ਠੀਕ ਠੀਕ।
ਮੈਂ ਇੱਥੇ ਹੀ ਆਇਆ, ਮੈਂ ਤੁਹਾਨੂੰ ਦੇਖਿਆ, ਮੈਂ ਕਿਹਾ ਵੀ ਮਿਲ ਕੇ ਜਾਣਾ ਤੁਹਾਨੂੰ।
ਧੰਨਵਾਦ ਜੀ।
ਹਾਂਜੀ, ਮੈਂ ਤੁਹਾਡੀ ਫਤਿਹਗੜ੍ਹ ਸਾਹਿਬ ਵਾਲੀ ਸਾਰੀਆਂ ਦੇਖੀਆਂ ਜਿੰਨੀਆਂ ਵੀ ਤੁਸੀਂ ਪਾਈਆਂ ਨਾ ਹੁਣ, ਛੋਟੇ ਛੋਟੇ ਬੱਚਿਆਂ ਨੂੰ ਸਵਾਲ ਕੀਤੇ, ਤੁਸੀਂ ਗਿਫਟ ਵੀ ਦਿੱਤੇ ਆ, ਬੜੀ ਅੱਛੀ ਲੱਗੀ ਜੀ ਮੈਨੂੰ।
ਧੰਨਵਾਦ ਜੀ।
ਧੰਨਵਾਦ ਜੀ, ਓਕੇ ਜੀ, ਧੰਨਵਾਦ।
ਘਰੇ ਅਖਾਣ ਮੁਹਾਵਰੇ ਯੂਜ਼ ਕਰਦੇ ਹੋ ਬੋਲੀ ਜੀ? ਜਿਵੇਂ ਆਪਣੇ ਕਹਾਵਤਾਂ ਅਖਾਣ ਮੁਹਾਵਰੇ ਪੁਰਾਣੇ ਬਜ਼ੁਰਗ ਬੋਲਦੇ ਹੁੰਦੇ, ਜਿਵੇਂ ਜਾਂਦੇ ਚੋਰ ਦੀ ਲੰਗੋਟੀ ਸਹੀ, ਇਦਾਂ ਦੇ ਮਤਲਬ।
ਕਰ ਲੈਂਦੇ, ਇੱਕ ਵਾਰੀ ਨਹੀਂ ਕਰਦੇ।
ਠੀਕ ਹੈ। ਵੀ ਬੱਚੇ ਤੁਹਾਨੂੰ ਪੜ੍ਹਾਉਂਦੇ ਨੇ ਸਕੂਲਾਂ 'ਚ ਅਖਾਣ ਮੁਹਾਵਰੇ ਪੰਜਾਬੀ?
ਮੁਹਾਵਰੇ ਕਰਾਉਂਦੇ ਤਾਂ ਹੈ।
ਹਾਂਜੀ,
ਕਰਾਉਂਦੇ ਨੇ, ਆਉਂਦੇ ਨੇ ਮੁਹਾਵਰੇ? ਜਿਵੇਂ ਹੁਣ ਮੈਂ ਤੁਹਾਡੇ ਪਾਪਾ ਨੇ ਤੁਹਾਡੇ, ਉਹਨਾਂ ਨੂੰ ਕਿਹਾ ਸੀ ਵੀ ਜਾਂਦੇ ਚੋਰ ਦੀ ਲੰਗੋਟੀ ਸਹੀ, ਇਹਦਾ ਪਤਾ ਮਤਲਬ ਕੀ ਹੁੰਦਾ ਤੁਹਾਨੂੰ?
ਹਾਂਜੀ,
ਮਤਲਬ ਨਹੀਂ ਪਤਾ ਇਹਦਾ।
ਇਹਦਾ ਮਤਲਬ ਇਹ, ਮੰਨ ਲਓ ਆਪਾਂ ਕਿਸੇ ਨੂੰ ਚੀਜ਼ 800 ਰੁਪਏ ਦੀ ਕਹਿ ਰਹੇ ਹਾਂ, ਠੀਕ ਹੈ ਜੀ, ਉਹ ਸਾਨੂੰ ਕਸਟਮਰ 700 ਰੁਪਏ ਦੀ ਕਹਿ ਰਿਹਾ ਵੀ 700 ਰੁਪਏ ਦੀ ਚੀਜ਼ ਲਾ ਲਓ, ਠੀਕ ਹੈ ਜੀ। ਅਗਲਾ ਕਹਿੰਦਾ ਜਾਂਦੇ ਚੋਰ ਦੀ ਲੰਗੋਟੀ ਸੀ, ਚੱਲ 50 ਜੋ ਬਚ ਗਿਆ ਉਹ ਠੀਕ ਹੈ। ਇਹਦਾ ਮਤਲਬ ਇਹ ਹੁੰਦਾ ਪੁੱਤ,
ਜਿਵੇਂ ਕੋਈ ਆਪਣੇ ਪੈਸੇ ਲੈ ਕੇ ਭੱਜ ਗਿਆ, ਆਪਣੇ ਕੋਲ ਕੋਈ ਚੀਜ਼ ਰਹਿ ਗਈ ਉਹਦੀ, ਅਗਲਾ ਕਹਿੰਦਾ ਚੱਲ ਯਾਰ ਜਾਂਦੇ ਚੋਰ
ਭਾਜੀ ਇੰਗਲਿਸ਼ ਸਕੂਲਾਂ ਵਾਲੇ ਬੱਚੇ ਆ ਜੀ, ਸਿੱਧੀ ਜੀ ਗੱਲ ਹੈ, ਗੱਲਾਂ ਹੀ ਦੋਣੇ, ਪਰ ਜੇ ਹੁਣ ਇਹਨਾਂ ਨੂੰ ਤੁਹਾਨੂੰ ਪਤਾ ਹੀ ਹੈ ਸਿਸਟਮ।
ਜੇ ਉਖਲੀ 'ਚ ਸਿਰ ਦਿੱਤਾ ਤਾਂ ਮੋਲਿਆਂ ਦਾ ਕੀ ਡਰ?
ਕਹਿਣ ਇਹ ਵੀ ਟੈਂਪਰੇਰੀ ਗੱਲ ਆ
ਬਹੁਤ। ਇਹ ਪਤਾ ਕੀ ਹੈ, ਐ ਨਹੀਂ, ਇਹ ਪਤਾ ਕੀ ਹੈ, ਤੁਹਾਡੀ ਐਨਰਜੀ ਵੀ ਬਚਦੀ ਹੈ ਇਹਦੇ ਨਾਲ। ਜਿਹੜੀ ਮੈਂ ਥੋੜੇ ਕਹਤਾ ਉਖਲੀ 'ਚ ਸਿਰ ਦਿੱਤਾ ਤਾਂ ਮੋਲਿਆਂ ਦਾ ਕੀ ਡਰ, ਜੇ ਤੁਸੀਂ ਇਹ ਦੂਏ ਲੋਟ ਐਕਸਪਲੇਨ ਕਰਕੇ ਸਮਝਾਵੋਗੇ ਤੁਹਾਡੇ ਨਾਲ ਤਾਂ 15 ਮਿੰਟ ਲੱਗਣਗੇ, ਨਾਲ ਤੁਹਾਡੀ ਇੰਨੀ ਐਨਰਜੀ ਵੇਸਟ ਹੋਊਗੀ। ਇਹ ਛੋਟੀ ਜਿਹੀ ਗੱਲ ਦੱਸਾਂ, ਜਿਵੇਂ ਮੰਨ ਲਓ ਹੁਣ ਤੁਹਾਨੂੰ ਕਾਹਦੀ ਐਗਜ਼ਾਮਪਲ ਦੇਵਾਂ ਜਿਹਦੇ ਨਾਲ ਤੁਹਾਨੂੰ ਸੌਖਾ ਸਮਝ ਆ ਜਾਵੇ।
ਸਮਝਾਉਣਗੇ।
ਜਿਵੇਂ ਮੰਨ ਲਓ ਤੁਸੀਂ ਕਿਤੇ ਜਾ ਰਹੇ ਹੋ ਨਾ, ਕਾਰ 'ਚ ਜਾ ਰਹੇ ਹੋ ਨਾ, ਵੀ ਕਿਤੇ ਕੰਮ ਜਾਣਾ, ਤੁਹਾਡੀ ਗੱਡੀ 'ਚ ਕੋਈ ਲੱਗ ਗਈ ਗੱਡੀ ਹੈ ਨਾ, ਅਗਲੇ ਕਹਿਣਾ ਯਾਰ ਆਪਾਂ ਤਾਂ ਉੱਥੇ ਚੱਲੇ ਸੀਗੇ, ਆਪਣਾ ਨੁਕਸਾਨ ਹੋ ਗਿਆ।
ਫਿਰ ਅਗਲਾ ਕਹੂਗਾ ਯਾਰ ਜਦ ਉਖਲੀ 'ਚ ਸਿਰ ਦਿੱਤਾ ਤਾਂ ਮੋਲਿਆਂ ਦਾ ਕੀ ਡਰ, ਵੀ ਚੱਲ
500-700 ਰੁਪਏ, 1000 2000 ਲੈ ਵੀ ਕੋਈ ਚੱਕਰ ਵਾਲੀ ਗੱਲ,
ਜੇ ਹੁਣ ਚਲੇ ਹੀ ਗਏ, ਮੰਨ ਲਾ
ਵੀ ਜਦੋਂ ਆਪਾਂ
ਚਲੀ ਗਈ ਕੋਈ ਪਰਵਾਹ ਨਹੀਂ ਹੈਗੀ।
ਕੋਈ ਬਿਜ਼ਨਸ ਖੋਲ ਲਿਆ, ਠੀਕ
ਹਾਂ
ਹਾਂ
ਹੈ, ਉਹ ਬਿਜ਼ਨਸ ਚੱਲੇ ਨਾ ਚੱਲੇ, ਬੰਦਾ ਕਹਿੰਦਾ ਵੀ ਡਰਨਾ ਨਹੀਂ ਹੈਗਾ।
ਹਾਂ
ਹੁਣ ਜਦ ਖੋਲ ਹੀ ਲਿਆ, ਪਹਿਲਾਂ ਉਹਦੇ ਦੇਖੋ, ਥੋੜੀ ਦੇਰ
ਹਾਂ,
ਜਿਵੇਂ ਬਿਜ਼ਨਸ ਖੋਲ੍ਹ ਲਿਆ, ਕੋਈ ਕਹਿ ਦੇਵੇ ਯਾਰ ਆਪਾਂ ਨੂੰ ਇੱਥੇ ਲਾਈਟਾਂ ਵੀ ਲਾਉਣੀਆਂ ਪੈ ਰਹੀਆਂ ਨੇ, ਪੱਖੇ ਲਾਉਣੇ ਪੈ ਰਹੇ ਨੇ, ਮਤਲਬ ਕਸਟਮਰ ਵਾਸਤੇ ਏਸੀ ਲਾਉਣਾ ਪੈ ਰਿਹਾ।
ਵੇਟ ਕਰੋ।
ਕਿਸੇ ਵੀ ਕਿਸਮ ਦੀ ਗੱਲ ਹੋਵੇ ਚਾਹੇ
ਫਿਰ ਅਗਲਾ ਕਹਿ ਸਕਦਾ ਵੀ ਖਰਚਾ ਜਿੰਨਾ ਮਰਜ਼ੀ ਹੋਈ ਜਾਵੇ, ਜਦ ਹੁਣ ਬਿਜ਼ਨਸ ਸ਼ੁਰੂ ਹੀ ਕਰ ਲਿਆ, ਵੀ ਜਦ ਉਖਲੀ 'ਚ ਸਿਰੇ ਦੇ ਲਿਆ, ਉਖਲੀ ਉਹ ਜਿਹਦੇ 'ਚ ਉਹ ਕੁੱਟਦੇ ਹੁੰਦੇ ਸੀ ਨਾ,
ਵੀ ਕੋਈ ਪ੍ਰੋਬਲਮ ਨਹੀਂ।
ਇੰਨਾ ਤੁਹਾਨੂੰ ਮੈਡਮਾਂ ਮੁਹਾਵਰੇ ਪੜ੍ਹਾਉਂਦੀ ਹੈ, ਕੀ ਫਾਇਦਾ।
ਮਸਾਲਾ ਦੇਖੀ ਆ, ਵੀ ਜਦ ਉਹ 'ਚ ਸਿਰੇ ਪਾ ਲਿਆ ਵੀ ਫਿਰ ਤਾਂ ਜੇ 1 ਵਜੇ, ਜੇ 2 ਵੱਜਣ, ਜੇ 10 ਵੱਜਣ ਮੋਲੇ ਉੱਪਰੋਂ।
ਹਾਂ, ਠੀਕ ਹੈ ਜੀ,
ਉਹ ਦੇਖੇ ਜਿਹਦੇ 'ਚ ਮਿਰਚਾਂ ਵਗੈਰਾ ਫਿਲਮਾਂ 'ਚ ਦੇਖਿਆ ਹੋਣਾ, ਕੁੰਡੇ ਜਾਂ ਕੁੱਟਦੇ ਹੁੰਦੇ ਸੀਗੇ, ਉਹਨੂੰ ਉਖਲੀ ਕਹਿੰਦੇ ਸੀ।
ਚਾਹੇ ਇੰਗਲਿਸ਼ ਸਕੂਲ ਹੈ, 10th ਤੱਕ ਤਾਂ ਮੁਹਾਵਰੇ punjabi ਚੱਲਦੀ ਹੋਈ ਹੈ, ਈਵਨ ਪਲੱਸ 2 ਤੱਕ ਚੱਲਦੀ ਹੈ।
ਜਿਹੜਾ ਉਹ ਉੱਪਰ ਮਾਰਦੇ ਹੁੰਦੇ ਸੀ ਉਹਨੂੰ ਮੌਲਾ ਕਹਿੰਦੇ ਸੀ। ਉਹ ਵੀ ਜਾ ਕਹਿੰਦਾ ਜਦ ਵੀ ਉਖਲੀ 'ਚ ਸਿਰੇ ਪਾ ਲਿਆ ਮੈਂ ਵੀ ਫਿਰ ਤਾਂ ਜੇ ਇੱਕ ਮੌਲਾ ਮਾਰੇ ਤਾਂ ਵੀ ਉਨੀ ਸੱਟ ਦੁੱਖ ਤਾਂ ਲੱਗਣਾ ਹੀ ਆ, ਜੇ 10 ਮਾਰ ਲਵੇ ਤਾਂ ਵੀ ਕੋਈ ਗੱਲ ਨਹੀਂ।
ਹਾਂਜੀ, ਠੀਕ ਹੈ ਜੀ,
ਇਹ ਹੁੰਦਾ ਜ਼ਰੂਰ ਸਿੱਖਣਾ ਬੇਟੇ, ਇਹ ਆਪਣਾ ਮਤਲਬ ਕਿ ਸੱਭਿਆਚਾਰ ਵੀ ਆ। ਇਹ ਅਸੀਂ ਬੱਚਿਆਂ ਨੂੰ ਤਾਂ ਹੀ ਪੁੱਛਦੇ ਹਾਂ ਵੀ ਤੁਸੀਂ ਹੁਣ ਆਉਣੇ ਵਾਲਾ ਭਵਿੱਖ ਤੁਸੀਂ ਹੋ, ਠੀਕ ਆ, ਤੁਸੀਂ ਸੰਭਾਲਣਾ ਅੱਗੇ, ਤੁਸੀਂ ਤਾਂ ਹੀ ਦੱਸੋਗੇ।
ਠੀਕ ਹੈ ਸਰ, ਚਲੋ ਓਕੇ ਜੀ, ਓਕੇ ਬਾਈ ਜੀ।
ਧੰਨਵਾਦ ਜੀ, ਬਹੁਤ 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 ਧੰਨਵਾਦ।
ਕਿਹੜਾ ਚਾਹੀਦਾ?
ਕੱਲ ਕੱਲ ਕੱਲ।
ਵੀਡੀਓ 'ਚ ਪਾ ਸਕਦੇ ਹਾਂ ਇਹ?
ਚਲੋ ਪਾ ਦਿਓ, ਪਾਣੀ ਦੀ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।
ਤੁਹਾਡੇ ਦੋ ਵਿਚਾਰ ਲੈਣੇ ਨੇ ਵੀ ਅੱਜ ਕੱਲ੍ਹ ਬੱਚੇ ਕਹਾਵਤਾਂ ਮੁਹਾਵਰੇ ਨਹੀਂ ਬੋਲਦੇ ਸ਼ਬਦਾਂ 'ਚ, ਕੀ ਲੱਗਦਾ ਵੀ ਉਹ ਬੋਲਣੇ ਚਾਹੀਦੇ ਨੇ ਕਿ ਨਹੀਂ ਜੀ?
ਹੂੰ ਬਿਲਕੁਲ ਆਪਣੇ ਸੱਭਿਆਚਾਰ ਨਾਲ ਜੁੜ ਕੇ ਰਹਿਣਾ ਚਾਹੀਦਾ ਤੇ
ਵੀ ਅੱਜ ਕੱਲ੍ਹ ਸ਼ਬਦਾਂ ਦਾ ਪਤਾ ਵੀ ਨਹੀਂ, ਜਿਵੇਂ ਹੈ ਨਾ ਵੀ ਕਹਿ ਦਿੰਦੇ ਜਾਂਦੇ ਚੋਰ ਦੀ ਲੰਗੋਟੀ ਸਹੀ, ਕਿੱਡੀ ਵੱਡੀ ਗੱਲ ਨੂੰ ਮਤਲਬ ਦੋ ਕੁ ਲਾਈਨਾਂ 'ਚ ਆਪਾਂ ਕਹਿ ਦਿੰਦੇ ਸੀ, ਬਜ਼ੁਰਗ ਕਹਿੰਦੇ ਸੀ ਹੈ ਨਾ, ਵੀ ਗੱਲ 'ਚ ਵਜਨ ਵੀ ਪੈਂਦਾ ਸੀ ਅਤੇ ਸੁਣਨ ਵਾਲੇ ਨੂੰ ਵੀ ਮਜ਼ਾ ਆਉਂਦਾ ਸੀ ਗੱਲ ਸੁਣਨ ਦਾ, ਪਰ ਅੱਜ ਕੱਲ੍ਹ ਉਹ ਗਾਇਬ ਹੋ ਗਈ ਜੀ ਚੀਜ਼।
ਹੂੰ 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 ਨਹੀਂ, ਹਾਂ ਬਿਲਕੁਲ ਗਾਇਬ ਹੁੰਦੀ ਜਾ ਰਹੀ ਹੈ, ਪੂਰੀ ਤਰ੍ਹਾਂ ਨਹੀਂ ਹੋਈ।
ਹਾਂਜੀ।
ਉਹਦੇ 'ਚ ਸਾਡਾ ਹੀ ਕਸੂਰ ਆ। ਮਾਂ ਪਿਓ ਜਿਹੜੇ ਹੈਗੇ ਆ ਤੁਹਾਨੂੰ ਅੰਗਰੇਜ਼ੀ ਪੜ੍ਹਾ ਕੇ ਰਾਜੀ ਆ, ਹਿੰਦੀ ਮੀਡੀਅਮ, punjabi ਸਕੂਲਾਂ ਵਿੱਚ ਵੀ punjabi ਨੂੰ ਕਹਿ ਰਹੇ ਆ।
ਹਾਂ, ਵੀ ਉਹ ਐਨਰਜੀ ਵੀ ਬਚਦੀ ਸੀ ਹੈ ਨਾ, ਥੋੜ੍ਹੇ ਜਿਹੇ ਸ਼ਬਦਾਂ 'ਚ ਕਿੱਡੀ ਵੱਡੀ ਗੱਲ ਕਹਿ ਹੋ ਜਾਂਦੀ ਸੀ।
ਨਹੀਂ, ਐਨਰਜੀ ਬਚਦੀ ਸੀ, ਸਾਰਾ ਕੁਛ ਵਧੀਆ ਸੀਗਾ, ਤੁਹਾਡਾ ਤਾਂ ਸੱਭਿਆਚਾਰ ਸੀਗਾ ਬੇਸਿਕ, ਤਾਂ ਉਹ ਸੱਭਿਆਚਾਰ ਸੀ। ਐਨਰਜੀ ਬਚਣ ਲਈ ਵੀ ਨਹੀਂ, ਸਾਡਾ ਸੱਭਿਆਚਾਰ ਸੀਗਾ ਸਭ ਕੁਛ।
ਸੱਭਿਆਚਾਰ ਸੀਗਾ ਜੀ, ਸਹੀ।
ਹੋਰ ਵੀ ਬੜਾ ਕੁਛ ਅਸੀਂ ਛੱਡਤਾ, ਇਕੱਲੇ ਮੁਹਾਵਰੇ ਹੀ ਨਹੀਂ, ਹੋਰ ਵੀ ਬੜਾ ਕੁਛ ਛੱਡੀ ਜਾ ਰਹੇ ਛੱਡਤਾ।
ਹਾਂ, ਇਹ ਕਈ ਚੀਜ਼ਾਂ 'ਤੇ ਤਾਂ ਸਾਡਾ ਧਿਆਨ ਵੀ ਨਹੀਂ ਜਾਂਦਾ, ਜਿਵੇਂ ਇਹ ਚੀਜ਼ 'ਤੇ ਵੀ ਮਤਲਬ ਕਈ ਵਾਰ ਆਪਣਾ ਧਿਆਨ ਨਹੀਂ ਜਾਂਦਾ ਵੀ ਇਹ ਚੀਜ਼ ਆਪਣੇ ਗਾਇਬ ਹੋ ਰਹੀ ਹੈ ਇਸ ਟਾਈਮ।
ਹਾਂ ਹਾਂ ਹਾਂ
ਮੁਹਾਵਰੇ ਕਹਾਵਤਾਂ ਇਹ ਬਹੁਤ ਵੱਡਾ ਖਜ਼ਾਨਾ ਆਪਣਾ ਹੈ ਨਾ ਜੀ।
ਹਾਂ, ਹੌਲੀ ਹੌਲੀ ਗਾਇਬ ਹੋ ਰਹੀ ਹੈ। ਜੁੜਨਾ ਚਾਹੀਦਾ ਸਾਨੂੰ punjabi ਨਾਲ, punjabi ਸੱਭਿਆਚਾਰ ਨਾਲ, ਸਾਡੇ punjab ਨਾਲ, ਪੰਜਾਬੀਅਤ ਨਾਲ ਜੁੜਨਾ ਚਾਹੀਦਾ। ਅਤੇ ਹੁਣ ਕਈ ਬੱਚੇ ਹੈਗੇ ਆ ਬਾਹਰ ਬੈਠੇ ਵੀ ਆਪਣੇ ਕਲਚਰ ਨਾਲ ਜੁੜੇ ਹੋਏ ਆ, ਹੁਣ ਕਈ ਇੱਥੇ ਵੀ ਭੁੱਲ ਗਏ।
ਜੁੜੇ ਹੋਏ ਨੇ, ਕਈ ਉਰੇ ਵੀ ਭੁੱਲ ਗਏ ਜੀ।
ਅਤੇ ਉਹ ਕਸੂਰ ਇਹ ਹੈ ਕਿ ਅਸੀਂ ਬੱਚੇ ਨੂੰ ਪਹਿਲਾਂ ਹੀ ਅੰਗਰੇਜ਼ੀ ਸਕੂਲ 'ਚ, ਪ੍ਰਾਈਵੇਟ ਸਕੂਲ 'ਚ ਲਗਾ ਨਹੀਂ ਘਰੇ।
ਵੀ ਘਰੇ ਵੀ ਨਹੀਂ ਕੋਸ਼ਿਸ਼ ਕਰਦੇ, ਚਲੋ ਪੜ੍ਹਾ ਵੀ ਦਿੱਤਾ ਪਰ ਘਰੇ ਵੀ ਨਹੀਂ ਕੋਸ਼ਿਸ਼ ਕਰਦੇ ਮਾਂ ਬਾਪ, ਘਰੇ ਵੀ ਹਿੰਦੀ ਓ ਬੋਲਣ ਲੱਗ ਜਾਂਦੇ ਨੇ ਕਈ ਤਾਂ।
ਹਾਂ ਹਾਂ, ਘਰੇ ਵੀ ਉਹ ਤੋਂ ਜਨਮ ਤੋਂ ਲੈ ਕੇ ਹੀ ਨਾ, ਇਹ ਨਾ ਸਮਝੋ ਕਿ ਬੱਚਾ ਕੋ ਸਮਝ।
ਹਾਂ ਜੀ। ਇਹ ਇੱਥੋਂ ਤੱਕ ਹੈ ਜੀ, ਕਈ ਮਤਲਬ ਬੱਚੇ ਤੇ ਦੇਖਿਆ ਵੀ ਸ਼ਬਦ punjabi ਦੇ ਭੁੱਲ ਗਏ, ਜਿਵੇਂ ਦਰਖਤ, ਦਰਵਾਜ਼ਾ, ਇਹ ਬਾਰ ਕਹਿ ਦਿੰਦੇ ਆ ਆਪਾਂ punjabi 'ਚ ਹੈ ਨਾ ਜੀ, ਉਹ ਹੈ ਹੀ ਨਹੀਂ ਉਹਨਾਂ ਨੂੰ, ਡੋਰ ਜਾਂ ਪੇੜ ਜਾਂ ਇੱਦਾਂ ਮਤਲਬ ਬੋਲਦੇ ਨੇ ਸ਼ਬਦ,
ਹੂੰ ਹਾਂ, ਸਾਰਾ ਕੁਝ, ਹਾਂ ਉਹ ਕਾਫੀ ਕੁਛ ਹੋ ਰਿਹਾ। ਹੁਣ ਗਿਣਤੀ ਜਿਵੇਂ 22 ਹੈ, ਉਹ 22 ਕਹਿਣਗੇ, 22, 22 ਕਿੰਨੇ ਹੁੰਦੇ ਆ?
ਆਉਂਦੇ ਨਹੀਂ ਉਹਨਾਂ ਨੂੰ। ਹਾਂ, ਇਹ ਤੁਸੀਂ ਬਹੁਤ ਵਧੀਆ ਗੱਲ ਕੀਤੀ, ਤੁਹਾਡੀ ਗੱਲ ਕਰਨਾ ਮੇਰੇ ਨੇ ਯਾਦ ਆ ਗਈ। ਮੇਰਾ ਕੋਈ ਦੋਸਤ ਸੀਗਾ, ਉਹ ਮਤਲਬ ਸਕੂਲ ਦੇ ਵਿੱਚ punjabi ਪੜ੍ਹਾਉਂਦੇ ਨਹੀਂ ਸੀਗੇ ਗਿਣਤੀ, ਇੰਗਲਿਸ਼ 'ਚ ਸਿਖਾਈ ਜਾਂਦੇ ਸੀ 1 2 3 4।
ਹੂੰ
ਉਹ ਜਾ ਕੇ ਸ਼ਿਕਾਇਤ ਲੈ ਕੇ ਗਿਆ। ਉਹ ਬੰਦੇ ਨੇ ਦੇਖ ਲਓ ਕਿੰਨੀ ਨੋਟ ਕੀਤੀ। ਉਹ ਕਹਿੰਦਾ ਜੀ ਸਾਡੇ ਘਰ 'ਚ ਬਜ਼ੁਰਗ ਨੇ, ਮੇਰੀ ਮਾਂ ਬਜ਼ੁਰਗ ਆ, ਮੇਰਾ ਪਿਤਾ ਬਜ਼ੁਰਗ ਆ, ਜੋ ਕਿ ਅਨਪੜ੍ਹ ਨੇ। ਅਸੀਂ ਕਿਤੇ ਮੰਨ ਲਓ ਬਾਹਰ ਗਏ ਹੋਏ ਆ, ਮੇਰੇ ਪੇਰੈਂਟਸ ਨੂੰ ਕੋਈ ਗੱਲਬਾਤ ਹੋ ਗਈ, ਮੇਰੇ ਫਾਦਰ ਨੂੰ ਹੋ ਗਈ ਜਾਂ ਮਦਰ ਨੂੰ, ਉਹਨਾਂ ਨੇ ਮੇਰੇ ਜੇ ਬੇਟੀ ਨੂੰ ਕਿਹਾ ਵੀ ਫੋਨ ਮਿਲਾ ਡਾਕਟਰ ਨੂੰ ਜਾਂ ਆਪਣੇ ਡੈਡੀ ਨੂੰ, ਉਹ ਦਿਨ ਦੋਨਾਂ 'ਚ ਗੈਪ ਪੈ ਗਿਆ। ਉਹ punjabi 'ਚ ਬੋਲਣਗੇ 98 150 ਜਾਂ ਜੋ ਵੀ ਆ ਨਾ ਵੀ ਉਹ ਮਿਲਾਓ, ਉਹਨਾਂ ਨੂੰ ਸਮਝ ਨਹੀਂ ਆਉਣੀ, ਨਾ ਉਹਨਾਂ ਨੂੰ ਸਮਝ ਆਉਣੀ, ਕਿੰਨਾ ਨੁਕਸਾਨ ਹੋ ਸਕਦਾ ਨਾ ਜੀ ਇਹ ਚੀਜ਼ ਦਾ।
ਕਾਫੀ ਕਾਫੀ ਗੈਪ ਪੈ ਗਿਆ ਤੇ ਅਸੀਂ ਉਹ ਛੱਡਦੇ ਜਾ ਰਹੇ ਹਾਂ ਸਭ ਕੁਝ ਜਿਹੜਾ ਕਿ ਬਹੁਤ ਅੱਛਾ ਸੀਗਾ।
ਹਾਂਜੀ ਹਾਂਜੀ
ਹੁਣ ਦੁਨੀਆ ਦੀ ਕੋਲਡ ਡਰਿੰਕ ਸਭ ਤੋਂ ਅੱਛੀ ਲੱਸੀ ਹੈ ਪੰਜਾਬੀਆਂ ਦੀ, ਫਿਰ ਅਸੀਂ ਕੋਕਾ ਕੋਲਾ ਹੱਥ 'ਚ ਫੜੀ ਫਿਰਦੇ ਨਾ।
ਹਾਂ, ਸਹੀ ਗੱਲ ਹੈ। ਹਾਂ, ਜੋ ਕਿ ਨੁਕਸਾਨ ਦਾ ਘਰ ਆ ਨਾਲੇ।
ਤੇ ਹੁਣ ਹਾਂ, ਨੁਕਸਾਨ ਦਾ ਘਰ ਹੈ ਤੇ ਨਾਲ ਦੀ ਨਾਲ ਅਸੀਂ ਚਿਕਨ ਖਾ ਰਹੇ ਹਾਂ, ਰੋਟੀ ਖਾ ਰਹੇ ਹਾਂ, ਕੋਕਾ ਕੋਲਾ ਪੀ ਰਹੇ ਹਾਂ।
ਹਾਂ, ਸਹੀ ਗੱਲ।
ਤੇ ਇਹ ਸਾਰੀਆਂ ਆਦਤਾਂ ਜਿਹੜੀਆਂ ਹੈਗੀਆਂ ਨਾ ਬਾਅਦ 'ਚ ਵੀ ਸਿਹਤ ਲਈ ਵਿਗਾੜ ਨੇ, ਵੈਸੇ ਵੀ ਸਾਡੇ ਲਈ ਅੱਛਾ ਨਹੀਂ ਹੈ। ਬਰਗਰ ਖਾ ਰਹੇ ਹਾਂ ਹੁਣ, ਸਭ ਤੋਂ ਵਧੀਆ ਪੀਜ਼ਾ ਮੱਕੀ ਦੀ ਰੋਟੀ ਉੱਪਰ ਸਾਗ ਧਰਿਆ, ਘੀ ਧਰਿਆ ਨਾ, ਸਭ ਤੋਂ ਵਧੀਆ ਉਹ ਪੀਜ਼ਾ, ਕੋਈ ਰੀਸ ਨਹੀਂ ਕਰਦਾ ਉਹਦੀ।
ਹਾਂ ਹਾਂ, ਉਹ ਤੋਂ ਉੱਪਰ ਕੀ ਹੋਊਗਾ, ਸਹੀ ਗੱਲ, ਸਹੀ ਗੱਲ।
ਉਹ ਟੌਪਿੰਗ ਸਾਗ ਦੀ, ਮੱਖਣ ਦੀ ਸਾਗ ਦੀ ਟੌਪਿੰਗ ਹੈ, ਥੱਲੇ ਮੱਕੀ ਦੀ ਰੋਟੀ ਬਣੀ ਹੋਈ ਹੈ।
ਨਹੀਂ ਕਰ ਸਕਦਾ, ਕੋਈ ਵੀ ਨਹੀਂ ਕਰ ਸਕਦੇ, ਮਹਿੰਗੀ ਤੋਂ ਮਹਿੰਗੀ ਡਿਸ਼ ਨਹੀਂ। ਹਾਂ, ਸਹੀ ਗੱਲ, ਹਾਂ।
ਠੀਕ ਹੈ, ਹੁਣ ਉਹ ਸਾਡੇ ਵੇਲੇ
ਬਾਹਰਲੇ ਰੀਸ ਕਰ ਰਹੇ ਨੇ ਜੀ ਆਪਣੀਆਂ, ਚਲੋ ਵੱਡੇ ਵੱਡੇ ਰੈਸਟੋਰੈਂਟ ਲਾ ਰਹੇ ਨੇ, ਮੱਕੀ ਦੀ ਰੋਟੀ ਸਰ੍ਹੋਂ ਦਾ ਸਾਗ ਲਿਖ ਕੇ ਬਾਹਰ, ਆਪਣੇ ਜੋ ਭੁੱਲਦੇ ਜਾ ਰਹੇ ਨੇ ਘਰਾਂ 'ਚ ਜੀ।
ਨਹੀਂ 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 ਵੀ ਉਹ ਗੱਲ ਫੇਰ ਵੀ ਨਹੀਂ ਬਣਦੀ ਨਾ ਮੱਕੀ ਦੀ ਰੋਟੀ ਜੋ ਜੋ
ਹਾਂ, ਹੋਰ ਨਹੀਂ ਨਾ ਬਣਾ ਜਿਹੜਾ ਹੁਣ ਘਰੇ ਕਹਿੰਦੇ ਚੁੱਲ੍ਹੇ 'ਤੇ ਜਾਂ 12-12 8-8 ਘੰਟੇ 'ਚ ਬਣਨਾ ਸਾਗ, ਉਹ ਕਿੱਥੇ ਉਹ ਜਲਦੀ ਬਣਾ ਲੈਣਗੇ।
ਹਾਂ ਹਾਂ, ਨਹੀਂ ਹੁਣ ਮੈਂ ਪਿੰਡ ਜਾਂਦਾ ਨਾ, ਜਦ ਮੈਂ ਇੱਥੋਂ ਹੀ ਕਹਿ ਦਿੰਦਾ ਕਿ ਹਾਰੇ ਵਾਲੀ ਦਾਲ ਧਰ ਦਿਓ, ਮੋਟਾਂ ਵਾਲੀ ਨਾ, ਹਾਰੇ 'ਚ ਸਲੋਲੀ ਸਲੋਲੀ ਪੱਕਦੀ ਆ।
ਹਾਂ, ਸਹੀ ਹੈ।
ਅਸੀਂ ਕੁੱਕਰ 'ਚ ਚਾਰ ਕੁ ਸੀਟੀਆਂ ਮਰਵਾਈਆਂ ਤੇ ਉਹ ਚਾਰ ਕੁ ਸੀਟੀਆਂ ਸਾਗ ਨੂੰ ਮਰਵਾ ਦਿਓ, ਟੇਸਟ ਨਹੀਂ ਬਣਨਾ।
ਹਾਂ, ਉਹ ਗੱਲ ਵੈਸੇ ਨਹੀਂ ਬਣਦਾ।
ਇਹ ਹੋਟਲਾਂ ਵਾਲੇ ਵੀ ਉਹ ਨਹੀਂ ਬਣਾਉਣਗੇ।
ਹਾਂ, ਇਹ ਕਹਿ ਦਿੰਦੇ, ਸਹੀ ਗੱਲ।
ਇਸ ਕਰਕੇ ਥੋੜ੍ਹਾ ਸਾਨੂੰ ਜੁੜਨਾ ਚਾਹੀਦਾ, ਪੰਜਾਬੀਅਤ ਛੱਡਣੀ ਨਹੀਂ ਚਾਹੀਦੀ, punjabi ਸੱਭਿਆਚਾਰ, punjabi ਮੁਹਾਵਰੇ, punjabi ਬੋਲੀਆਂ ਤੇ ਹੋਰ ਬਥੇਰਾ ਕੁਛ ਹੋਈ ਜਾ ਰਿਹਾ ਗਾਇਕਾਂ ਦਾ, ਲੜਕੀਆਂ ਨਚਾ ਰਹੇ ਆ ਤੇ ਆਪ ਨੱਚ ਰਹੇ ਆ, ਉਹਦੇ ਬਾਪ ਦਾ ਉਮਰ ਦੇ ਸਾਹਮਣੇ ਬੈਠੇ ਦੇਖ ਰਹੇ ਹੁੰਦੇ, ਸਾਡੀਆਂ ਧੀਆਂ ਨੱਚ ਰਹੀਆਂ ਹੁੰਦੀਆਂ ਤੇ ਉਹ ਵੀ ਨੰਗੇਜ ਨੰਗੇ, ਅਸੀਂ ਸਾਰੇ ਦੇਖ ਰਹੇ
ਹਾਂਜੀ, ਹਾਂ, ਧੀਆਂ ਨੱਚਦੀਆਂ ਨੇ, ਸਹੀ ਗੱਲ ਹੈ। ਕਿੱਡੀ ਵੱਡੀ ਉਹ ਆ। ਇਹ ਪਹਿਲੇ ਟਾਈਮਾਂ 'ਚ ਮੁਜਰਾ ਕਹਿੰਦੇ ਸੀ ਇਹ ਚੀਜ਼ ਨੂੰ, ਹੁਣ ਔਨਲਾਈਨ ਮੁਜਰਾ 'ਚ ਕਹਿੰਦੇ ਨੇ ਜਿਹੜੇ ਸਿਆਣੇ ਲੋਕ ਨੇ ਵੀ ਇਹ ਔਨਲਾਈਨ ਮੁਜਰਾ ਹੀ ਚੱਲ ਪਿਆ ਅੱਜ ਕੱਲ੍ਹ ਜੀ।
ਹਾਂ। ਹਾਂ, ਨਹੀਂ ਨਹੀਂ, ਬਹੁਤ ਬਹੁਤ ਕੁਛ ਬਦਲ ਗਿਆ ਹੁਣ ਤਾਂ। ਸਾਰੀ ਜਨ ਲੱਗੀ ਹੁੰਦੀ ਆ ਉੱਥੇ ਦਾਰੂ ਪੈਗ ਖੜਕਾਉਣ, ਚਿਕਨ ਖੜਕਾਉਣ। ਪਹਿਲੇ ਇੱਕ ਅੱਧਾ ਸ਼ਰਾਬੀ।
ਪਹਿਲਾਂ ਇਹਨੂੰ ਮਾੜਾ ਮੰਨਿਆ ਜਾਂਦਾ ਸੀ ਇਹ ਨੱਚਣ ਗਾਉਣ ਨੂੰ। ਤੁਸੀਂ ਤਾਂ ਜ਼ਿਆਦਾ ਜਾਣਦੇ ਹੋ, ਮਹਾਰਾਜਾ ਰਣਜੀਤ ਸਿੰਘ ਨੂੰ ਕੋੜੇ ਲੱਗੇ ਸੀ ਵੀ ਉਹਨਾਂ ਨੇ ਮੁਜਰਾ ਦੇਖਿਆ ਸੀ, ਅਕਾਲੀ ਫੂਲਾ ਸਿੰਘ ਨੇ ਉਹਨਾਂ ਨੂੰ ਬੰਨ੍ਹ ਕੇ ਇਸੇ ਗੱਲ 'ਤੇ ਸਜ਼ਾ ਦਿੱਤੀ ਸੀ ਅਕਾਲ ਤਖਤ ਸਾਹਿਬ 'ਤੇ।
ਨਹੀਂ, ਅਭੀ ਥੋੜੀ ਕੁ ਦੇਰ 'ਚ ਹੀ ਕਾਫੀ ਚੇਂਜ ਹੋ ਗਈ ਇੱਧਰ। ਮੇਰਾ 1962 ਦਾ 62, 1962 ਦਾ ਜਨਮ ਹੈ ਤੇ ਮੈਂ ਬੜਾ ਕੁਛ punjab ਦਾ ਦੇਖ ਲਿਆ।
ਅੱਛਾ ਜੀ। ਬਦਲਦਾ ਦੇਖਿਆ।
ਉਹ ਹੁਣ ਬਿਲਕੁਲ ਨਹੀਂ ਰਿਹਾ ਉਹ ਬਦਲਾਅ।
ਹਾਂ,
ਉਹ ਮੈਂ ਜਿਹਨੂੰ ਭਗਵੰਤ ਮਾਨ ਜੀ ਸਾਡੇ ਰੰਗਲਾ punjab ਕਹਿੰਦੇ ਆ ਨਾ, ਉਹ ਮੈਂ ਸਾਰਾ ਖੂਹਾਂ ਵਾਲਾ, ਖੱਤਿਆਂ ਵਾਲਾ ਜਿਹੜਾ ਸੀ ਨਾ, ਮੂੰਗਫਲੀ ਵਾਲਾ, ਟਿੱਬਿਆਂ ਵਾਲਾ, ਉਹ ਮੈਂ ਸਾਰਾ ਦੇਖਿਆ 62।
ਜੋ punjab ਸੀਗਾ ਸਾਡਾ। ਹਾਂ, ਭਾਗਾਂ ਵਾਲੇ ਬੈਠੇ। ਤੇ ਧੰਨਵਾਦ ਜੀ ਬਹੁਤ ਬਹੁਤ, ਤੁਹਾਡੇ ਬਹੁਤ ਵਧੀਆ ਵਿਚਾਰ ਦਿੱਤੇ, ਨਾਮ ਜ਼ਰੂਰ ਦੱਸ ਦਿਓ ਜੀ।
ਹਾਂ, ਠੀਕ ਠੀਕ। ਹਰਜਿੰਦਰ ਸਿੰਘ ਪੰਨੂ, ਮੈਂ ਰਿਟਾਇਰਡ ਹਾਂ deputy director industry department punjab ਸਰਕਾਰ ਤੋਂ ਤੇ
ਧੰਨਵਾਦ ਜੀ।
ਠੀਕ।
ਮਾਫ਼ ਕਰਨਾ, ਮੈਂ ਪਹਿਲਾਂ ਨਾ ਜਲਦੀ ਜਲਦੀ ਤੁਹਾਡੇ ਤੋਂ ਨਾਮ ਪੁੱਛਣਾ। ਗੱਲਬਾਤ ਕੀਤੀ ਨੌਜਵਾਨਾਂ ਨਾਲ, ਫੈਮਲੀਆਂ ਵੀ ਮਿਲੀਆਂ ਤੇ ਤੁਹਾਡੇ ਲਈ ਉਹ ਖਾਸ ਕਲਿੱਪ ਜ਼ਰੂਰ ਕੱਟ ਕੇ ਲਗਾਏ, ਕਿਉਂਕਿ ਇੱਕ ਦੋ ਦੋਸਤਾਂ ਦੇ ਕਮੈਂਟ ਆਏ ਸੀ ਕਿ ਤੁਸੀਂ ਇੱਦਾਂ ਕਿਸੇ ਦੀ ਕਲਿੱਪ ਜਾਂ ਵੀਡੀਓ ਕਿਵੇਂ ਪਾ ਸਕਦੇ ਹੋ, ਤਾਂ ਤੁਹਾਨੂੰ ਉਹ ਦੱਸਣ ਵਾਸਤੇ ਉਹ ਕਲਿੱਪ ਪਾਈ ਹੈ ਕਿ ਅਸੀਂ ਹਰ ਇੱਕ ਤੋਂ ਪਰਮਿਸ਼ਨ ਲੈ ਕੇ ਹੀ ਕਲਿੱਪ ਪਾਉਂਦੇ ਹਾਂ। ਪਹਿਲਾਂ ਗੱਲਬਾਤ ਕਰਦੇ ਹਾਂ, ਜੇ ਪਰਮਿਸ਼ਨ ਮਿਲਦੀ ਹੈ ਤਾਂ ਹੀ ਪਾਉਂਦੇ ਹਾਂ। ਬਹੁਤ ਸਾਰੀਆਂ ਕਲਿੱਪਾਂ ਹੁੰਦੀਆਂ ਨੇ ਜਿਹੜੀਆਂ ਨਹੀਂ ਪਾਉਂਦੇ, ਜਿਨ੍ਹਾਂ ਤੋਂ ਪਰਮਿਸ਼ਨ ਨਹੀਂ ਮਿਲਦੀ। ਸੋ ਇਹ ਸੀ ਅੱਜ ਦੀ ਖਾਸ ਗੱਲਬਾਤ ਤੇ ਤੁਹਾਡੇ ਜ਼ਿਹਨ 'ਚ ਜੋ ਮੁਹਾਵਰੇ ਤੁਸੀਂ ਆਮ ਬੋਲਚਾਲ ਦੇ ਵਿੱਚ ਯੂਜ਼ ਕਰਦੇ ਹੋ, ਜ਼ਰੂਰ ਕਮੈਂਟਾਂ ਦੇ ਵਿੱਚ ਲਿਖਿਓ ਤਾਂ ਕਿ ਹੋਰ ਦੋਸਤਾਂ ਨੂੰ ਵੀ ਪਤਾ ਲੱਗ ਸਕੇ। ਵੀਡੀਓ ਨੂੰ ਲਾਈਕ ਕਰਕੇ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਆਪਣੀ ਪੰਜਾਬੀ ਦੇ ਬਾਰੇ ਹੋਰ ਵੀ ਜਾਣ ਸਕਣ। ਤੇ ਜੇਕਰ ਤੁਹਾਡਾ ਕੋਈ ਸੁਝਾਅ ਹੋਵੇ ਕਿਸੇ ਹੋਰ ਟੌਪਿਕ ਤੇ, ਤੁਸੀਂ ਚਾਹੁੰਦੇ ਹੋਵੋ ਕਿ ਲੋਕਾਂ ਨੂੰ ਗੱਲਬਾਤ ਕਰੀਏ ਤਾਂ ਕਿ ਅਵੇਅਰਨੈਸ ਆ ਸਕੇ, ਤਾਂ ਜ਼ਰੂਰ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਦੱਸਣਾ। ਤੇ ਇਸ ਖਾਸ ਅਪਡੇਟ ਵਿੱਚ ਫਿਲਹਾਲ ਇੰਨਾ ਹੀ, ਮਿਲਾਂਗੇ ਜਲਦ ਕਿਸੇ ਹੋਰ ਖਾਸ ਵੀਡੀਓ ਦੇ ਨਾਲ। ਤੁਸੀਂ ਓਨਾ ਸਮੇਂ ਤੱਕ ਲਈ ਬਣੇ ਰਹਿਣਾ unlimited Gyan ਦੇ ਨਾਲ ਤੇ ਜਿਹੜੇ ਦੋਸਤ ਨਵੇਂ ਨੇ, ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਧੰਨਵਾਦ।